ਸਫ਼ਰ-ਏ-ਸ਼ਹਾਦਤ ਦੇ ਜਿਹੜੇ ਦਿਨ ਨੇ ਉਹ ਸਮਾਪਤ ਹੋ ਗਏ ਨੇ, ਤੇ ਪਰ ਇਸ ਵਿੱਚ ਜਿਹੜੀਆਂ ਵਾਇਰਲ ਵੀਡੀਓ ਕੁਛ ਨੇ, ਇਹਨਾਂ ਮਾਮਲਿਆਂ ਦੇ ਵਿਵਾਦ ਬਣ ਕੇ ਸਾਹਮਣੇ ਆ ਰਹੇ ਨੇ। ਜਿਵੇਂ ਜਸਵੀਰ ਜੱਸੀ, ਮਸ਼ਹੂਰ ਗਾਇਕ ਜਸਵੀਰ ਜੱਸੀ ਨੇ, ਉਹਨਾਂ ਦਾ ਇੱਕ ਕੀਰਤਨ ਕਰਦਿਆਂ ਦਾ ਤੇ ਸ਼ਬਦ ਗਾਇਨ ਦਾ ਸਾਹਮਣੇ ਆਇਆ ਸੀ, ਉਸ 'ਤੇ ਵੀ ਵਿਵਾਦ ਚੱਲ ਰਿਹਾ। ਤੇ ਇਸ ਦੇ ਨਾਲ ਹੀ ਜਿਹੜਾ ਨਿਹੰਗ ਸਿੰਘਾਂ ਵੱਲੋਂ, ਕੁਝ ਨਿਹੰਗ ਸਿੰਘਾਂ ਵੱਲੋਂ ਨੇਜਿਆਂ ਦੇ ਉੱਤੇ ਟੋਪੀਆਂ ਟੰਗ ਕੇ ਉਹ ਵੀਡੀਓ ਵਾਇਰਲ ਹੋ ਰਿਹਾ, ਉਸ ਦਾ ਵੀ ਵਿਵਾਦ ਚੱਲ ਰਿਹਾ। ਕੀ ਕਹਿਣਾ ਚਾਹੋਗੇ?
ਦੇਖੋ, ਉਸ ਦਿਨ ਜਿਸ ਦਿਨ 27 ਤਰੀਕ ਨੂੰ ਨਗਰ ਕੀਰਤਨ ਸੀਗਾ ਨਾ, ਉਸ ਦਿਨ ਆਪਾਂ ਇਹ ਇਸ਼ੂ ਡਿਸਕਸ ਕੀਤਾ ਸੀਗਾ ਕਿ ਸ਼ਹੀਦੀ ਜੋੜ ਮੇਲ ਦੇ ਨਾਂ ਦੇ ਉੱਤੇ ਜਾਂ ਉੱਥੇ ਕੁਛ ਇੱਕਾ ਦੁੱਕਾ ਲੋਕ ਇਸ ਤਰ੍ਹਾਂ ਦੇ ਸਿਰਫਿਰੇ ਹੁੰਦੇ ਆ, ਉਹਨਾਂ ਦੀਆਂ ਗਤੀਵਿਧੀਆਂ ਕਰਕੇ ਜਿਹੜੀ ਪੰਥ ਦੀ ਬਦਨਾਮੀ ਹੁੰਦੀ ਹੈ ਜਾਂ ਸਮਾਜ ਦੇ ਵਿੱਚ ਵੰਡੀਆਂ ਪੈਂਦੀਆਂ।
ਜੀ। ਜੀ। ਹੂੰ।
ਹੁਣ ਮੈਂ ਤਾਂ ਉਹਨਾਂ ਨੂੰ ਕਥਿਤ ਨਿਹੰਗ ਹੀ ਕਹੂੰਗਾ ਵੀ ਉਹ ਟੋਪੀਆਂ ਚੱਕ ਕੇ, ਜਿਹੜਾ ਕੋਈ ਬੰਦਾ ਟੋਪੀ, ਅੱਜ ਕੱਲ੍ਹ ਸਰਦੀ ਵੀ ਹੈ, ਵੈਸੇ ਵੀ ਬੰਦੇ ਟੋਪੀਆਂ ਲੈ ਲੈਂਦੇ ਹੈ ਨਾ, ਤੇ ਜਿਹੜਾ ਬੰਦਾ ਮੋਨਾ ਹੈ, ਜਿਹੜਾ ਹਿੰਦੂ ਹੈ, ਜਾਂ ਉਹ ਟੋਪੀ ਲਏਗਾ, ਤੇ ਤੁਸੀਂ ਉਹਦੇ ਹੀ ਮਤਲਬ ਰਾਹ ਜਾਂਦੇ ਦੀਆਂ ਟੋਪੀਆਂ ਖੋਲ੍ਹ ਕੇ ਨੇਜਿਆਂ 'ਤੇ ਟੰਗ ਰਹੇ ਹੋ, ਇਹ ਕਿਹੜੀ ਸਿੱਖੀ ਹੈ?
ਜੀ। ਹੂੰ ਹੂੰ ਹੂੰ। ਜੀ ਬਿਲਕੁਲ। ਹੂੰ। ਜੀ ਬਿਲਕੁਲ।
ਤੇ ਜਿਹੜੇ ਬੰਦੇ ਉਹਨਾਂ ਨੂੰ ਸਪੋਰਟ ਕਰਦੇ ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ,
ਹੂੰ। ਜੀ ਬਿਲਕੁਲ।
ਠੀਕ ਹੈ ਨਾ। ਸੋ ਹੁਣ ਗੁਰੂ ਸਾਹਿਬ ਦੀ ਜਦੋਂ ਜਿਹੜੀ ਹੈ ਛੋਟੇ ਸਾਹਿਬਜ਼ਾਦਿਆਂ ਦੀ ਜਦੋਂ ਸ਼ਹਾਦਤ ਹੁੰਦੀ ਹੈ, ਹੁਣ ਉੱਥੇ ਜਿਹੜੇ ਭਾਈ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਦੁੱਧ ਦੀ ਸੇਵਾ ਕੀਤੀ ਸੀ, ਦੁੱਧ ਪਿਆਇਆ ਸੀਗਾ, ਹੁਣ ਉਹ ਤਾਂ ਹਿੰਦੂ ਸੀਗੇ,
ਜੀ। ਹੂੰ। ਜੀ। ਹੂੰ ਬਿਲਕੁਲ।
ਠੀਕ ਹੈ ਨਾ। ਇੱਦਾਂ ਹੀ ਦੀਵਾਨ ਟੋਡਰਮੱਲ ਹੈ।
ਹੂੰ।
ਹੁਣ ਜਦੋਂ ਤੁਸੀਂ ਜੇ ਉਹਨਾਂ ਦੇ ਵਾਰਸ ਹੈ ਜਾਂ ਉਹਨਾਂ ਦੇ ਪਰਿਵਾਰ ਅੱਗੇ ਜਾਂ ਉਹਨਾਂ ਦੇ ਮਤਲਬ ਉਹਨਾਂ ਦੇ ਧਰਮ ਨਾਲ ਸੰਬੰਧਿਤ ਲੋਕ ਹੈ ਨਾ, ਉਹ ਅੱਗੇ ਮਤਲਬ ਉੱਥੇ ਆਉਂਦੇ ਨੇ, ਜਾਂ ਕਿਆ ਮੈਂ ਕਹਿੰਦਾ ਇਹ ਵੀ ਛੱਡ ਦਿਓ ਗੱਲ, ਕਿ ਹਿੰਦੂਆਂ ਦਾ ਉੱਥੇ ਸਾਹਿਬਜ਼ਾਦਿਆਂ ਦੀ ਉਹਦੇ 'ਚ ਆਉਣਾ ਮਨਾਹੀ ਹੈ?
ਜੀ। ਹੂੰ ਹੂੰ। ਬਿਲਕੁਲ।
ਫਿਰ ਤੁਸੀਂ ਇਸ ਤਰ੍ਹਾਂ ਦਾ ਮਤਲਬ ਤਾਲਿਬਾਨੀ ਤਰੀਕਾ ਵਰਤੋਗੇ, ਗੁੰਡਾਗਰਦੀ ਕਰੋਗੇ ਤੁਸੀਂ।
ਹੂੰ। ਬਿਲਕੁਲ।
ਇੱਕ ਪਾਸੇ ਤੁਸੀਂ ਕਹਿੰਦੇ ਆ ਸੋਗ ਸਭਾ ਹੈ ਜੀ, ਸੋਗ ਦੇ ਵਿੱਚ ਹੈ ਅਸੀਂ, ਤੇ ਦੂਜੇ ਪਾਸੇ ਤੁਸੀਂ ਇਸ ਤਰ੍ਹਾਂ ਦੀਆਂ ਗੁੰਡਾਗਰਦੀਆਂ ਕਰਦੇ ਹੋ।
ਜੀ। ਹੂੰ।
ਸ਼੍ਰੋਮਣੀ ਕਮੇਟੀ ਨੇ ਇਹਦੀ ਚੰਗੀ ਗੱਲ ਇਹ ਹੈ ਕਿ ਸ਼੍ਰੋਮਣੀ ਕਮੇਟੀ ਨੇ ਇਹਦੀ ਨਿੰਦਾ ਕੀਤੀ ਹੈ ਔਰ ਹੋਣੀ ਚਾਹੀਦੀ ਹੈ।
ਜੀ।
ਔਰ ਇਹ ਮੈਂ ਤਾਂ ਕਹਿੰਦਾ ਇਹਦੇ ਬਾਰੇ ਇੱਕ ਸਖਤ ਐਕਸ਼ਨ ਕਰਨਾ ਚਾਹੀਦਾ ਸ਼੍ਰੋਮਣੀ ਕਮੇਟੀ ਨੂੰ।
ਹੂੰ। ਜੀ।
ਤੇ ਈਵਨ ਤਖਤਾਂ ਨੂੰ ਵੀ, ਜਿਹੜੀ ਧਾਰਮਿਕ ਲੀਡਰਸ਼ਿਪ ਹੈ, ਕਿ ਇਸ ਤਰ੍ਹਾਂ ਦੇ ਬੰਦੇ ਜਿਹੜੇ, ਇਸ ਤਰ੍ਹਾਂ ਦੇ ਲੋਕ ਜਿਹੜੇ ਨੇ, ਜਿਹੜੇ ਸਮਾਜਿਕ ਪਾੜਾ ਪਾਉਣ ਦਾ ਕੰਮ ਕਰਦੇ ਨੇ, ਹੈ ਨਾ।
ਬਿਲਕੁਲ। ਜੀ।
ਜੇ ਤਾਂ ਕੋਈ ਗੁਰਦੁਆਰਾ ਸਾਹਿਬ ਦੇ ਅੰਦਰ ਗਿਆ ਹੈ ਨਾ, ਚਲੋ ਆਪਾਂ ਕਹਿ ਰਹੇ ਹਾਂ ਕਿ ਇੱਕ ਮਰਿਆਦਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੀ, ਵੀ ਟੋਪੀ ਲੈ ਕੇ ਉੱਥੇ ਨਹੀਂ ਜਾਂਦੇ, ਹੈ ਨਾ।
ਹੂੰ। ਹੂੰ।
ਪਰ ਤੁਸੀਂ ਸੜਕ ਜਾਂਦਿਆਂ ਬੰਦਿਆਂ ਦੀ ਮਤਲਬ ਟੋਪੀਆਂ ਲਾਹੀ ਜਾਂਦੇ ਹੋ।
ਬਿਲਕੁਲ।
ਜਿੱਦਾਂ ਦਸਤਾਰ ਜਿਹੜੀ ਹੈ ਉਹ ਇੱਕ ਸਨਮਾਨ ਦਾ ਪ੍ਰਤੀਕ ਹੈ, ਟੋਪੀ ਵੀ ਉਸ ਤਰ੍ਹਾਂ ਹੈ।
ਜੀ। ਬਿਲਕੁਲ।
ਅੱਛਾ, ਫਿਰ ਤੁਸੀਂ ਲੁਹਾ ਲਈ, ਫਿਰ ਤੁਸੀਂ ਉਹਨੂੰ ਨੇਜੇ 'ਤੇ ਪਾ ਕੇ ਟੰਗ ਟੰਗ ਕੇ ਘੁੰਮਦੇ ਹੋ।
ਹੂੰ।
ਇਹ ਕਿਹੜੀ ਸਿੱਖੀ ਹੈ? ਮੈਂ ਤਾਂ ਨਹੀਂ ਸਿੱਖੀ ਮੰਨਦਾ ਇਹਨੂੰ।
ਹੂੰ। ਫੁਕਰਾਗਰਦੀ ਚ ਵੀ ਆ ਜਾਂਦਾ।
ਫੁਕਰਾਗਰਦੀ ਵੀ ਹੈ, ਫੁਕਰਾਗਰਦੀ ਜ਼ਿਆਦਾ ਹੈ।
ਹੂੰ। ਹੂੰ।
ਔਰ ਤੁਸੀਂ ਦੇਖੋ ਨਾ ਕਿਸ ਪਰੰਪਰਾ ਨੂੰ, ਨਿਹੰਗ ਪਰੰਪਰਾ, ਹੈ ਨਾ, ਉਹਦੇ ਚੋਂ ਆਉਣ ਵਾਲੇ ਤੁਸੀਂ ਨਿਹੰਗਾਂ ਦਾ ਤੁਸੀਂ ਬਾਣਾ ਪਾਇਆ ਹੋਇਆ।
ਬਿਲਕੁਲ। ਹੂੰ। ਜੀ।
ਔਰ ਨਿਹੰਗਾਂ ਦਾ ਤਾਂ ਜਿੰਨਾ ਕੰਟਰੀਬਿਊਸ਼ਨ ਹੈ ਜਾਂ ਜਿੰਨਾ ਸਤਿਕਾਰ ਸਾਡੀ ਸੁਸਾਇਟੀ 'ਚ ਰਿਹਾ ਹੈ, ਹੈ ਨਾ, ਵੀ ਬਾਹਰੋਂ ਆਏ ਨਿਹੰਗ ਬੂਹੇ ਖੋਲ੍ਹ ਦਿਓ ਨਿਸੰਗ, ਹੈ ਨਾ,
ਹੂੰ। ਜੀ। ਹੂੰ। ਜੀ ਜੀ। ਹੂੰ।
ਤੇ ਤੁਸੀਂ ਇਸ ਤਰ੍ਹਾਂ ਦੇ ਕੰਮ ਕਰਦੇ ਹੋ।
ਹੂੰ।
ਇਹ ਐਕਚੁਅਲੀ ਸਿੱਖੀ ਦਾ ਜਿਹੜਾ ਦਾਇਰਾ ਹੈ ਨਾ, ਉਹਨੂੰ ਸੰਕੁਚਿਤ ਕਰਨ ਦਾ, ਉਹਨੂੰ ਮਤਲਬ ਟਾਈਟ ਕਰਨ ਦਾ ਇੱਕ ਸਾਜ਼ਿਸ਼ ਹੀ ਲੱਗਦੀ ਹੈ ਮੈਨੂੰ ਤਾਂ ਇਹ,
ਹੂੰ। ਜੀ।
ਹੈ ਨਾ।
ਹੂੰ।
ਸੋ ਇੱਕ ਇਹਦੇ 'ਤੇ ਤਾਂ ਮੇਰਾ ਮਤਲਬ ਇਹ ਪੁਆਇੰਟ ਆਫ View ਹੈ, ਚਾਹੇ ਕਿਸੇ ਨੂੰ ਔਖਾ ਲੱਗੇ, ਚਾਹੇ ਕਿਸੇ ਨੂੰ ਮਾੜਾ ਲੱਗੇ, ਪਰ ਇਹ ਮੇਰਾ ਪੁਆਇੰਟ ਆਫ View ਹੈ ਕਿ ਜੋ ਉੱਥੇ ਹੋਇਆ ਬਹੁਤ ਗਲਤ ਹੋਇਆ, ਇੱਦਾਂ ਨਹੀਂ ਹੋਣਾ ਚਾਹੀਦਾ ਸੀ।
ਜੀ। ਹੂੰ। ਜੀ। ਜੀ ਜੀ। ਹੂੰ।
ਬਾਕੀ ਰਹੀ ਗੱਲ ਜਸਵੀਰ ਜੱਸੀ ਵਾਲੇ ਵੀਡੀਓ ਦੀ, ਦੇਖੋ ਜਸਵੀਰ ਜੱਸੀ ਇੱਕ ਗਾਇਕ ਹੈ ਔਰ ਉਹ ਸਮੇਂ-ਸਮੇਂ 'ਤੇ ਸਿੱਖ ਧਰਮ ਬਾਰੇ, ਸਿੱਖੀ ਬਾਰੇ ਗੱਲ ਕਰਦੇ ਰਹਿੰਦੇ ਆ।
ਹੂੰ। ਜੀ। ਜੀ।
ਪਹਿਲੀ ਵਾਰ ਤਾਂ ਹੈ ਨਹੀਂ ਕਿ ਉਹਨਾਂ ਨੇ ਪਹਿਲੀ ਵਾਰ ਕਿਤੇ ਗਾਇਆ।
ਹੂੰ ਹੂੰ
ਉਹ ਸਮਾਗਮ ਕੋਈ ਜਸਵੀਰ ਜੱਸੀ ਦਾ ਇਕੱਲੇ ਦਾ ਸਮਾਗਮ ਥੋੜ੍ਹੇ ਸੀਗਾ।
ਹੂੰ।
ਉਹ ਸਮਾਗਮ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ ਔਰ ਭਾਈ ਪਿੰਦਰਪਾਲ ਸਿੰਘ ਉਹਨਾਂ ਦਾ ਸੀ ਪ੍ਰੋਗਰਾਮ ਸੀਗਾ, ਜਿੱਥੇ ਮੈਨੂੰ ਲੱਗਦਾ ਦਰਜਣਾ ਜਿਹੜੇ ਕੀਰਤਨੀ ਜਥੇ ਉਸ ਸਮਾਗਮ ਦੇ ਵਿੱਚ ਆਏ।
ਜੀ। ਜੀ ਜੀ। ਹੂੰ। ਜੀ।
ਜੱਸੀ ਹੋਣਾਂ ਦਾ ਵੀ ਕਾਫੀ ਪ੍ਰੇਮ ਹੈ ਉਹਨਾਂ ਦੇ ਨਾਲ, ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲਿਆਂ ਦੇ ਨਾਲ, ਉਹ ਵੀ ਉੱਥੇ ਗਏ ਸੀ ਤੇ ਉਹਨਾਂ ਨੇ ਵੀ ਇੱਕ ਸ਼ਬਦ ਪੜ੍ਹਿਆ।
ਜੀ। ਹੂੰ।
ਸ਼ਬਦ ਵੀ ਕੀ, ਗੀਤ ਹੀ ਸੀ, ਉਹ ਧਾਰਮਿਕ ਗੀਤ ਸੀਗਾ।
ਜੀ ਜੀ ਜੀ।
ਹੁਣ ਧਾਰਮਿਕ ਗੀਤ ਸਾਰੇ ਕਲਾਕਾਰ ਗਾਉਂਦੇ ਆ,
ਬਿਲਕੁਲ।
ਇਹਦੇ ਤੇ ਇਤਰਾਜ਼ ਵਾਲੀ ਕਿਹੜੀ ਕਿਹੜੀ ਗੱਲ ਹੋ ਗਈ ਕਿ ਜੀ ਜਸਵੀਰ ਜੱਸੀ ਨੇ ਜੀ ਉਹਦੇ ਤੇ ਗਾਇਆ।
ਹੂੰ।
ਪਰ ਉਹਨਾਂ ਨੇ ਕਿਹਾ ਹੈ ਕਿ ਜਸਵੀਰ ਜੱਸੀ ਨੇ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਗਾਇਆ, ਉਸ ਤੇ ਉਹ ਚੀਜ਼ ਤੇ ਕਹਿ ਰਹੇ ਸੀ ਜਥੇਦਾਰ ਸਾਹਿਬ।
ਤੇ ਫਿਰ ਕੀ ਪ੍ਰੋਬਲਮ ਹੋ ਗਈ? ਦੇਖੋ, ਜਥੇਦਾਰ ਸਾਹਿਬ ਨੂੰ ਤਾਂ ਇੱਕ ਸਵਾਲ ਪੁੱਛਿਆ ਗਿਆ, ਜਿਹੜੀ ਜਥੇਦਾਰ ਵਾਲੀ ਉਹਨਾਂ ਦੀ ਸਟੇਟਮੈਂਟ ਮੈਂ ਸੁਣੀ ਹੈ, ਜਥੇਦਾਰ ਸਾਹਿਬ ਨੂੰ ਇੱਕ ਸਵਾਲ ਪੁੱਛਿਆ ਗਿਆ ਕਿ ਇੱਕ ਮਰਿਆਦਾ ਹੈ, ਠੀਕ ਹੈ ਜੀ, ਕੀਰਤਨ ਦੀ ਇੱਕ ਮਰਿਆਦਾ ਹੈ ਕਿ ਸੰਗਤੀ ਰੂਪ ਦੇ ਵਿੱਚ ਜੇ ਤੁਸੀਂ ਪ੍ਰਚਾਰਕ ਦੇ ਤੌਰ ਤੇ ਕੀਰਤਨ ਕਰਨਾ ਤੇ ਜੇ ਤੁਸੀਂ ਕਥਾ ਕਰਨੀ ਹੈ ਤਾਂ ਤੁਸੀਂ ਇੱਕ ਮਰਿਆਦਾ, ਮਤਲਬ ਜਿਹੜੀ ਖਾਲਸੇ ਦੀ ਮਰਿਆਦਾ ਹੈ ਕਿ ਤੁਸੀਂ ਪੂਰਨ ਸਿੱਖ ਹੋਣੇ ਚਾਹੀਦੇ ਹੋ, ਠੀਕ ਹੈ।
ਜੀ। ਹੂੰ ਜੀ। ਹੂੰ ਜੀ। ਜੀ। ਹੂੰ ਹੂੰ ਬਿਲਕੁਲ ਜੀ।
ਉਹਦੇ 'ਚ ਹੁਣ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਕਿਸੇ ਗੈਰ ਸਿੱਖ ਦਾ ਗਾਣਾ ਕੋਈ ਉਹ ਥੋੜ੍ਹੇ ਹੈ।
ਜੀ।
ਮਰਿਆਦਾ ਇਹ ਹੈ ਕਿ ਜਿਹੜਾ ਪ੍ਰਚਾਰਕ ਹੈ ਜਾਂ ਜਿਹੜਾ ਕੀਰਤਨੀ ਜਥਾ ਹੈ ਉਹ ਸਿੱਖੀ ਸਰੂਪ 'ਚ ਹੋਣਾ ਚਾਹੀਦਾ,
ਹੂੰ
ਠੀਕ ਹੈ ਜੀ। ਹੁਣ ਜੇ ਜਥੇਦਾਰ ਸਾਹਿਬ ਨੂੰ ਤੁਸੀਂ ਸਵਾਲ ਪੁੱਛੋਗੇ ਤੇ ਉਹ ਕਹਿਣਗੇ ਬਿਲਕੁਲ ਮਰਿਆਦਾ ਦੀ ਪਾਲਣਾ ਕਰਨੀ ਚਾਹੀਦੀ ਹੈ।
ਹੂੰ
ਜਥੇਦਾਰ ਨੇ ਕੋਈ ਆਪ ਨੋਟਿਸ ਥੋੜ੍ਹੇ ਲਿਆ, ਉਹਨਾਂ ਨੂੰ ਸਵਾਲ ਪੁੱਛਿਆ ਗਿਆ ਮੀਡੀਆ 'ਚ ਤੇ ਉਹਨਾਂ ਨੇ ਇਹਦਾ ਜਵਾਬ ਦੇ ਦਿੱਤਾ।
ਜੀ ਬਿਲਕੁਲ। ਹੂੰ
ਹੁਣ ਇਹ ਉਸ ਤਰ੍ਹਾਂ ਦੀ ਗੱਲ ਹੈ ਨਾ ਵੀ ਤੁਸੀਂ ਕਿਸੇ ਪੁਲਿਸ ਇੰਸਪੈਕਟਰ ਨੂੰ ਕਹੋ ਵੀ ਆਹ ਕਾਨੂੰਨ ਹੈ ਜੀ, ਜਾਂ ਕਿਸੇ ਵਕੀਲ ਨੂੰ ਕਹੋ ਕਿ ਆਹ ਹੈਗਾ ਜੀ ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ, ਤੇ ਉਹ ਨੈਚੁਰਲੀ ਕਾਨੂੰਨ ਦੀ ਹੀ ਗੱਲ ਕਰੇਗਾ,
ਹੂੰ ਜੀ। ਬਿਲਕੁਲ ਜੀ।
ਹੈ ਨਾ।
ਹੂੰ
ਸੋ ਜਥੇਦਾਰ ਸਾਹਿਬ ਨੇ ਕੋਈ ਉੱਦਾਂ ਵਿਰੋਧ ਥੋੜ੍ਹਾ ਕੀਤਾ ਉਹਦਾ। ਜਥੇਦਾਰ ਸਾਹਿਬ ਨੂੰ ਸਵਾਲ ਪੁੱਛਿਆ ਤੇ ਉਹਨਾਂ ਨੇ ਕਿਹਾ ਕਿ ਸੰਗਤੀ ਰੂਪ ਦੇ ਵਿੱਚ ਜੇ ਕਿਸੇ ਪ੍ਰਚਾਰਕ ਨੇ ਜਾਂ ਕੀਰਤਨ ਕਰਨਾ ਤਾਂ ਉਹਨੂੰ ਆਪਣੇ ਸਿੱਖੀ ਸਰੂਪ ਦੇ ਵਿੱਚ ਆਉਣਾ ਪਏਗਾ।
ਹੂੰ
ਤੇ ਇਹ ਬਸ ਇਸ ਗੱਲ ਨੂੰ ਚੱਕ ਕੇ ਵਿਵਾਦ ਹੋ ਗਿਆ ਜੀ, ਵਿਵਾਦ ਹੋ ਗਿਆ ਜੀ, ਵਿਵਾਦ ਹੋ ਗਿਆ ਜੀ,
ਜੀ ਜੀ। ਹੂੰ
ਠੀਕ ਹੈ ਨਾ। ਇਹ ਵੀ ਮਤਲਬ ਇਹ ਫਿਰ ਉਸੇ ਤਰ੍ਹਾਂ ਦੀ ਮੈਂ ਗੱਲ ਆਏ ਵੀ ਸਿੱਖੀ ਦੇ ਘੇਰੇ ਨੂੰ ਮਤਲਬ ਜਿਹੜਾ ਹੈ ਮੌਕਲਾ ਕਰਨ ਦੀ ਬਜਾਏ ਉਹਨੂੰ ਇਕੱਠਾ ਕਰ ਰਹੇ ਆ, ਕੰਧਾਂ ਖੜੀਆਂ ਕਰ ਰਹੇ ਆ।
ਜੋੜਿਆ ਜਾ ਜੀ ਜੀ। ਹੂੰ
ਹੁਣ ਜਦੋਂ ਗੁਰੂ ਨਾਨਕ ਸਾਹਿਬ ਦਾ 500 ਸਾਲਾ ਸਮਾਗਮ ਸੀਗਾ, ਜਿਹੜੇ ਭਾਈ ਮਰਦਾਨਾ ਜੀ ਦੇ ਵੰਸ਼ਜ ਹੈ ਉਹਨਾਂ ਨੂੰ ਦਰਬਾਰ ਸਾਹਿਬ ਕੀਰਤਨ ਨਹੀਂ ਸੀ ਕਰਨ ਦਿੱਤਾ,
ਜੀ। ਹੂੰ
ਉਹ ਪਰਕਰਮਾ 'ਚ ਬਹਿ ਕੇ ਕੀਰਤਨ ਕਰਕੇ ਮੁੜ ਗਏ ਸੀਗੇ।
ਜੀ।
ਗੁਰੂ ਸਾਹਿਬ ਨੇ ਜਦੋਂ ਕੋਈ ਫਰਕ ਨਹੀਂ ਕੀਤਾ ਤੇ ਤੁਸੀਂ ਕੌਣ ਹੁੰਦੇ ਹੋ ਫਰਕ ਕਰਨ ਵਾਲੇ?
ਹੂੰ ਬਿਲਕੁਲ।
ਸੋ ਮੈਨੂੰ ਤਾਂ ਇਹ ਦੋਹੇ ਮਾਮਲੇ ਬੜੇ ਅਟਪਟੇ ਜਿਹੇ ਲੱਗਦੇ। ਜੇ ਉਹ ਜੱਸੀ ਉੱਥੇ ਗਏ ਹੋਏ ਸੀਗੇ ਸਮਾਗਮ 'ਚ ਤੇ ਉਹਨਾਂ ਨੇ ਸ਼ਬਦ ਗਾ ਲਿਆ, 'ਚ ਕੀ ਕੀ ਦਿੱਕਤ ਕੀ ਆ ਗਈ ਕਿਸੇ ਨੂੰ? ਕੀ ਦਿੱਕਤ ਹੋ ਸਕਦੀ ਹੈ?
ਜੀ।
ਕੱਲ੍ਹ ਨੂੰ ਜਸਵੀਰ ਜੱਸੀ ਜਿਹੜੇ ਨੇ ਉਹ ਪੂਰਨ ਸਿੱਖ ਵੀ ਹੋ ਸਕਦੇ ਆ,
ਹੂੰ, ਬਿਲਕੁਲ।
ਹੈ ਨਾ? ਕਿੰਨੇ ਸੂਫੀ ਸਿੰਗਰ ਆ ਜਿਹੜੇ ਧਾਰਮਿਕ ਗੀਤ ਗਾਉਂਦੇ ਆ,
ਹੂੰ, ਬਿਲਕੁਲ।
ਹੈ ਨਾ? ਅੱਛਾ, ਉਹਨਾਂ ਨੇ ਦਸਤਾਰ ਸਜਾਈ ਹੋਈ ਸੀਗੀ,
ਹੂੰ।
ਇਹ ਵੀ ਨਾ ਵੀ ਉਹ ਰੁਮਾਲ ਰੱਖ ਕੇ ਗਾਇਆ ਜਾਂ ਕੋਈ ਉਸ ਤਰ੍ਹਾਂ ਦੀ ਉਲੰਘਣਾ ਕੀਤੀ।
ਜੀ ਜੀ।
ਗੁਰੂ ਗ੍ਰੰਥ ਸਾਹਿਬ ਦੇ ਸਨਮਾਨ ਦੇ ਵਿੱਚ ਥੋੜ੍ਹੇ ਕੋਈ ਉਹ ਹੋਈ।
ਜੀ ਜੀ, ਹੂੰ, ਬਿਲਕੁਲ।
ਸੋ ਮੈਨੂੰ ਲੱਗਦਾ ਕਿ ਇਹ ਨਹੀਂ, ਮਤਲਬ ਇਸ ਤਰ੍ਹਾਂ ਦੇ ਇਸ਼ੂ ਨੂੰ ਨਹੀਂ ਮਤਲਬ ਮੁੱਦਾ ਬਣਾਉਣਾ ਚਾਹੀਦਾ।
ਹੂੰ।
ਹਾਂ, ਇਹ ਠੀਕ ਹੈ ਕਿ ਮਰਿਆਦਾ ਹੈ, ਮਰਿਆਦਾ ਕੀਰਤਨ ਦੀ ਮਰਿਆਦਾ ਜਿਹੜੀ ਹੈ ਉਹਦੀ ਪਾਲਣਾ ਹੋਣੀ ਚਾਹੀਦੀ ਹੈ, ਪਰ ਉਹਨਾਂ ਨੇ ਤਾਂ ਇੱਕ ਗੀਤ ਗਾਇਆ, ਕਵਿਤਾ ਹੈ,
ਹੂੰ। ਜੀ।
ਠੀਕ ਹੈ ਨਾ?
ਹੂੰ।
ਸੋ ਬੇਲੋੜੀ ਮਤਲਬ ਜਿਹੜਾ ਮੁੱਦਾ ਚੱਕਣ ਵਾਲੀ ਗੱਲ ਹੈ।
ਹੂੰ।